ਹਾਂਜੀ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9855533333 ਤੇ ਕਾਲ ਆਈ ਸੀ ਕਿ ਬਠਿੰਡਾ ਮਾਨਸਾ ਰੋਡ 400 ਕਿੱਲੇ ਦੇ ਵਿੱਚ ਇੱਕ ਨਸ਼ਾ ਛੁਡਾਊ ਕੇਂਦਰ ਆ, ਉੱਥੇ ਇੱਕ ਨੌਜਵਾਨ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਤਾਂ ਸਹਾਰਾ ਟੀਮ ਨੇ ਮੌਕੇ 'ਤੇ ਆ ਕੇ ਦੇਖਿਆ, ਜੋ ਕਿ ਨੌਜਵਾਨ ਨੂੰ ਨਸ਼ਾ ਛੁਡਾਊ ਮੌਕੇ ਤੋਂ ਲਾ ਰੱਖਿਆ ਸੀਗਾ, ਜਿਹੜਾ ਕਿ ਉਹ ਹੈਂਡੀਕੈਪਟ ਆ। ਉਹ 3-4 ਦਿਨ ਪੁਰਾਣੀ ਉੱਥੇ ਦਾਖਲ ਹੋਇਆਗਾ। ਬਾਕੀ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ ਆ। ਸੋਮਰਾਜ ਨਾਮ ਆ, ਦਿਉਣ ਖੇੜਾ ਪਿੰਡ ਦਾ ਰਹਿਣ ਵਾਲਾ, ਮੁਕਤਸਰ ਦਾ।
ਕੀ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਜਦੋਂ ਤੁਸੀਂ ਦੇਖਿਆ?
ਹਾਲਾਤ ਬਾਥਰੂਮ ਦੇ ਵਿੱਚ ਪਈ ਸੀ, ਕੁੰਡੀ ਲੱਗੀ ਹੋਈ ਸੀ ਜੀ, ਪਹਿਲਾਂ ਤਾਰ ਰੱਖੀ ਸੀ ਜੀ, ਉਹ ਗ੍ਰਿਲ ਨਾਲ ਬੰਨ੍ਹ ਕੇ ਸਾਫੇ ਨਾਲ ਫਾਹਾ ਲਿੱਤਾ ਗਾ ਤੇ ਡੈੱਡ ਬੋਡੀ ਨੂੰ ਉੱਤੋਂ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ।
ਉਮਰ ਕਿੰਨੀ ਹੈ ਇਸ
ਉਮਰ 32 ਕੁ ਸਾਲ ਆ ਸਰ, 3 ਦਿਨ ਪਹਿਲਾਂ ਹੀ ਦਾਖਲ ਹੋਇਆਗਾ ਤੇ ਹੈਂਡੀਕੈਪਟ ਵੀ ਹੈ।
ਕਾਹਦਾ ਨਸ਼ਾ ਕਰਦਾ ਸੀ?
ਨਸ਼ਾ ਤਾਂ ਕਹਿੰਦੇ ਇਹਦੇ ਪਰਿਵਾਰਕ ਮੈਂਬਰ ਕਰਦੇ ਸੀ ਨਸ਼ਾ ਜੀ।
ਅੱਛਾ, ਦਾਖਲ ਸੀਗਾ?
ਦਾਖਲ ਸੀ ਜੀ।
ਕਿਹੜੀ ਜਗ੍ਹਾ? ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕਿੱਥੋਂ ਮਿਲੀ ਸੀ ਇਹ ਜਿਹੜੀ ਡੈਡ ਬੋਡੀ?
ਨਰੇਸ਼ ਨੀਵਾ ਕਰਾਂ। ਹਾਂਜੀ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9855533333 ਤੇ ਕਾਲ ਆਈ ਸੀ ਕਿ ਬਠਿੰਡਾ ਮਾਨਸਾ ਰੋਡ 400 ਕਿੱਲੇ ਦੇ ਵਿੱਚ ਇੱਕ ਨਸ਼ਾ ਛੁਡਾਊ ਕੇਂਦਰ ਆ, ਉੱਥੇ ਇੱਕ ਨੌਜਵਾਨ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਤਾਂ ਸਹਾਰਾ ਟੀਮ ਨੇ ਮੌਕੇ 'ਤੇ ਆ ਕੇ ਦੇਖਿਆ, ਜੋ ਕਿ ਨੌਜਵਾਨ ਨੂੰ ਨਸ਼ਾ ਛੁਡਾਊ ਮੌਕੇ ਤੋਂ ਲਾ ਰੱਖਿਆ ਸੀਗਾ, ਜਿਹੜਾ ਕਿ ਉਹ ਹੈਂਡੀਕੈਪਟ ਆ। ਉਹ 3-4 ਦਿਨ ਪੁਰਾਣੀ ਉੱਥੇ ਦਾਖਲ ਹੋਇਆਗਾ। ਬਾਕੀ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ ਆ। ਸੋਮਰਾਜ ਨਾਮ ਆ, ਦਿਉਣ ਖੇੜਾ ਪਿੰਡ ਦਾ ਰਹਿਣ ਵਾਲਾ, ਮੁਕਤਸਰ ਦਾ।
ਕੀ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਜਦੋਂ ਤੁਸੀਂ ਦੇਖਿਆ?
ਹਾਲਾਤ ਬਾਥਰੂਮ ਦੇ ਵਿੱਚ ਪਈ ਸੀ, ਕੁੰਡੀ ਲੱਗੀ ਹੋਈ ਸੀ ਜੀ, ਪਹਿਲਾਂ ਤਾਰ ਰੱਖੀ ਸੀ ਜੀ, ਉਹ ਗ੍ਰਿਲ ਨਾਲ ਬੰਨ੍ਹ ਕੇ ਸਾਫੇ ਨਾਲ ਫਾਹਾ ਲਿੱਤਾ ਗਾ ਤੇ ਡੈੱਡ ਬੋਡੀ ਨੂੰ ਉੱਤੋਂ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ।
ਉਮਰ ਕਿੰਨੀ ਹੈ ਇਸ
ਉਮਰ 32 ਕੁ ਸਾਲ ਆ ਸਰ, 3 ਦਿਨ ਪਹਿਲਾਂ ਹੀ ਦਾਖਲ ਹੋਇਆਗਾ ਤੇ ਹੈਂਡੀਕੈਪਟ ਵੀ ਹੈ।
ਕਾਹਦਾ ਨਸ਼ਾ ਕਰਦਾ ਸੀ?
ਨਸ਼ਾ ਤਾਂ ਕਹਿੰਦੇ ਇਹਦੇ ਪਰਿਵਾਰਕ ਮੈਂਬਰ ਕਰਦੇ ਸੀ ਨਸ਼ਾ ਜੀ।
ਅੱਛਾ, ਦਾਖਲ ਸੀਗਾ?
ਦਾਖਲ ਸੀ ਜੀ।
ਕਿਹੜੀ ਜਗ੍ਹਾ?